ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਆ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬਹੁਤ ਵੱਡੀ ਆਫਰ ਦੇ ਵਿੱਚ ਰਹਿਣ ਵਾਲੀ ਹੈ। ਅੱਜ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ ਗਲਾਸ ਔਰਗੈਂਜ਼ਾ ਦੇ ਵਿੱਚ, SWISS GEORGET ਦੇ ਵਿੱਚ ਲੈ ਕੇ ਆਏ ਆ ਜੀ, ਤੇ ਬਰਬਰੀ ਦੇ ਵਿੱਚ ਜਿਹੜੇ ਸੂਟ ਰਹਿਣਗੇ ਅੱਜ ਵੱਡੀ ਆਫਰ ਦੇ ਵਿੱਚ ਰਹਿਣ ਵਾਲੇ ਆ ਜੀ। ਤੇ ਜਿਹੜਾ ਬ੍ਰਾਂਡ ਲੈ ਕੇ ਆਏ, ਤਮੰਨਾ ਬ੍ਰਾਂਡ ਦੇ ਸੂਟ ਰਹਿਣਗੇ, ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਇਹ ਹੈਗਾ ਗਲਾਸ ਔਰਗੈਂਜ਼ਾ ਦੇ ਵਿੱਚ, ਉੱਪਰ ਆਰੀ ਵਰਕ ਵੀ ਹੋਇਆ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ। ਚੈੱਕ ਕਰੋ ਜੀ, ਪੂਰੀ ਸ਼ਰਟ ਉੱਪਰ ਆਰੀ ਵਰਕ ਹੋਇਆ, ਗਲਾਸ ਔਰਗੈਂਜ਼ਾ ਸਟੱਫ ਰਹੂਗਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਕਾਫੀ ਫੇਮਸ ਪ੍ਰਿੰਟ ਰਹਿਣ ਵਾਲਾ, ਤੇ ਨਾਲ ਤੁਹਾਨੂੰ ਮਿਲਣ ਵਾਲੀ ਹੈ ਜੀ ਬਾਟਮ। ਲਓ ਜੀ, ਮਸਲੀਨ ਦੀ ਮਿਲੂਗੀ ਤੁਹਾਨੂੰ ਨਾਲ ਬਾਟਮ। ਚੈੱਕ ਕਰੋ ਜੀ, ਵੱਡੀ ਆਫਰ ਦੇ ਵਿੱਚ ਰਹਿਣੇ ਆ ਜੀ ਅੱਜ ਦੇ ਸੂਟ। ਪ੍ਰਾਈਸ ਸਿਰਫ ਰਹਿਣੀ ਹੈ ਨੌ ਸੌ। ਨੌ ਸੌ ਦੇ ਵਿੱਚ ਤੁਹਾਨੂੰ ਮਿਲ ਰਿਹਾ ਗਲਾਸ ਔਰਗੈਂਜ਼ਾ ਦਾ ਸੂਟ, ਉਹਦੇ ਉੱਪਰ ਵੀ ਆਰੀ ਵਰਕ ਮਿਲ ਰਿਹਾ ਤੇ ਤਮੰਨਾ ਬ੍ਰਾਂਡ ਮਿਲ ਰਿਹਾ ਜੀ। ਚੈੱਕ ਕਰੋ ਜੀ, ਤਮੰਨਾ ਬ੍ਰਾਂਡ ਹੈ। ਲਓ ਜੀ, ਤਮੰਨਾ ਬ੍ਰਾਂਡ ਮਿਲ ਰਿਹਾ, ਸਿਰਫ ਨੌ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਅੱਜ ਇੱਕ ਦਿਨ ਦੇ ਲਈ ਵੱਡੀ ਆਫਰ ਹੈ ਜੀ ਇਹਨਾਂ ਸੂਟਾਂ ਦੇ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਠੀਕ ਹੈ ਜੀ। ਦੋ ਸੂਟ ਅਵੇਲੇਬਲ ਹੈ, ਠੀਕ ਹੈ ਜੀ, ਸੇਮ ਕਲਰ ਦੇ ਦੋ ਸੂਟ ਅਵੇਲੇਬਲ ਹੈ ਸਾਡੇ ਕੋਲੇ, ਤੇ ਜੇਕਰ ਤੁਸੀਂ ਦੋ ਸੂਟ ਲੈਣੇ ਕਿਸੇ ਨੇ, ਦੋ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਰਹੂਗਾ ਗਲਾਸ ਔਰਗੈਂਜ਼ਾ ਦੇ ਦੋ ਸੂਟ, ਇਹ ਵੀ ਅਵੇਲੇਬਲ ਹੈ। ਇਹ ਰਹੂਗਾ ਜੀ ਮਸਕ ਗਲਾਸ ਸਿਲਕ, ਠੀਕ ਹੈ ਜੀ, ਮਸਕ ਗਲਾਸ ਸਿਲਕ ਹੈ ਜੀ, ਠੀਕ ਹੈ ਜੀ। ਦੋ ਸੂਟ ਮਿਲਣਗੇ ਸੇਮ ਤੁਹਾਨੂੰ, ਤਮੰਨਾ ਬ੍ਰਾਂਡ ਰਹਿਣਾ। ਬਾਟਮ ਲਓ ਜੀ, ਇਹ ਵਾਲੀ ਰਹੂਗੀ ਨਾਲ ਮਸਲੀਨ ਦੀ ਬਾਟਮ ਤੁਹਾਨੂੰ, ਠੀਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਪਹਿਲਾਂ ਇਹ ਵਾਲੇ ਸੂਟ ਅਸੀਂ ਸੇਲ ਕੀਤੇ ਸੀ, ਬਾਰਾਂ ਸੌ ਤੇਰਾਂ ਸੌ ਦੇ ਵਿੱਚ ਸੇਲ ਹੋਇਆ ਜੀ। ਅੱਜ ਸਿਰਫ ਸਾਨੂੰ ਆਫਰ ਦੇ ਵਿੱਚ ਸੂਟ ਦੇ ਰਹੇ ਹਾਂ ਜੀ, ਇੱਕ ਦਿਨ ਦੀ ਆਫਰ ਰਹਿਣੀ ਹੈ, ਸਿਰਫ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਦੋ ਸੂਟ ਇਹ ਵਾਲੇ ਅਵੇਲੇਬਲ ਹੈ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਆਲ ਓਵਰ ਸੂਟ ਰਹੂਗਾ ਜੀ, ਠੀਕ ਹੈ ਜੀ। ਜੇਕਰ ਤੁਸੀਂ ਸ਼ਾਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲੀ ਸ਼ਾਰਟ ਪੀਸ ਵੀ ਲੈ ਸਕਦੇ ਹੋ ਜੀ। ਇਹ ਆਲ ਓਵਰ ਰਹੂਗਾ ਜੀ, ਮਸਕ ਗਲਾਸ ਸਿਲਕ ਤੇ ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਸਿਰਫ ਰਹਿਣੀ ਇਹ ਵਾਲੇ ਸੂਟ ਦੀ ਗਿਆਰਾਂ ਸੌ, ਠੀਕ ਹੈ ਜੀ। ਗਿਆਰਾਂ ਤੁਸੀਂ ਬਾਰਾਂ ਸੌ ਦੇ ਵਿੱਚ ਸਾਡੇ ਕੋਲੋਂ ਲਿਆ ਹੋਊਗਾ ਸੂਟ ਮੈਚਿੰਗ, ਪਰ ਅੱਜ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਸਿਰਫ ਆਲ ਓਵਰ ਸੂਟ, ਉਹ ਵੀ ਇੱਕ ਦਿਨ ਦੀ ਆਫਰ ਹੈ ਜੀ। ਸਿਰਫ ਗਿਆਰਾਂ ਸੌ ਦੇ ਵਿੱਚ ਤੁਸੀਂ ਆਲ ਓਵਰ ਮਸਕ ਗਲਾਸ ਸਿਲਕ ਦੇ ਵਿੱਚ ਸੂਟ ਲੈ ਸਕਦੇ ਹੋ ਜੀ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ ਅੱਜ ਦੇ।
ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਸਵਿਸ ਜਾਰਜਟ ਤੇ ਰਹੂਗਾ ਜੀ। ਲਓ ਜੀ, ਸਵਿਸ ਜਾਰਜਟ ਤੇ ਸੂਟ ਰਹਿਣਾ ਜੀ। ਇਹ ਵੀ ਦੋ ਸੂਟ ਅਵੇਲੇਬਲ ਹੈ ਸਾਡੇ ਕੋਲ, ਸਵਿਸ ਜਾਰਜਟ ਤੇ ਰਹਿਣਾ, ਆਰੀ ਵਰਕ ਹੋਇਆ, ਚੈੱਕ ਕਰੋ ਜੀ। ਪਿਓਰ ਵਾਲੀ ਜਾਰਜਟ ਹੈ, ਬ੍ਰਾਂਡ ਰਹਿਣਾ ਤਮੰਨਾ, ਠੀਕ ਹੈ ਜੀ। ਤੇ ਪਿਓਰ ਵਾਲੀ ਜਾਰਜਟ ਹੈ, ਬਿਲਕੁਲ ਸੌਫਟ ਵਾਲੀ ਇਹ ਵਾਲੀ ਰਹਿਣੀ ਹੈ, ਨਾਲ ਬਾਟਮ। ਦੋ ਸੂਟ ਅਵੇਲੇਬਲ ਹੈ ਜੀ। ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ, ਠੀਕ ਹੈ ਜੀ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਬਹੁਤ ਵੱਡੀ ਆਫਰ ਦੇ ਵਿੱਚ ਸੂਟ ਰਹਿ ਰਹੇ ਜੀ ਅੱਜ ਦੇ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਠੀਕ ਹੈ ਜੀ। ਸਾਢੇ ਅੱਠ ਸੌ ਦੇ ਵਿੱਚ ਸੂਟ ਲੈ ਸਕਦੇ ਹੋ, ਨਾਲ ਮਿਲੂਗੀ ਤੁਹਾਨੂੰ ਮੈਚਿੰਗ ਬਾਟਮ। ਲਓ ਜੀ, ਮਸਲੀਨ ਦੀ ਬਾਟਮ ਮਿਲਣੀ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਸਵਿਸ ਜਾਰਜਟ ਹੈ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੈ, ਬਿਲਕੁਲ ਬੈਸਟ ਵਾਲੀ ਪਿਓਰ ਵਾਲੀ ਜਾਰਜਟ ਹੈ ਜੀ। ਸਿਰਫ ਸਾਢੇ ਅੱਠ ਸੌ ਦੇ ਵਿੱਚ ਸੂਟ ਲੈ ਸਕਦੇ ਹੋ ਜੀ ਤੁਸੀਂ। ਬਿਲਕੁਲ ਸੌਫਟ ਵਾਲਾ ਸਟੱਫ ਹੈ, ਬਿਲਕੁਲ ਮੁਲਾਇਮ ਸੌਫਟ ਤੇ ਪੂਰਾ ਸਵਿਸ ਜਾਰਜਟ ਵਿੱਚ ਰਹੂਗਾ ਜੀ ਸੂਟ। ਸਿਰਫ ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਲਓ ਜੀ, ਅੱਗੇ ਬਰਬਰੀ ਤੇ ਵੀ ਆਫਰ ਰਹਿਣ ਵਾਲੀ ਹੈ ਅੱਜ, ਬਰਬਰੀ ਦੇ ਸੂਟਾਂ ਤੇ ਵੀ ਆਫਰ ਹੈ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਸਿਰਫ ਇੱਕ ਲਾਸਟ ਸੂਟ ਬਚਿਆ ਇਹ ਵਾਲੇ ਪ੍ਰਿੰਟ ਦਾ, ਪਹਿਲਾਂ ਸੇਲ ਹੋ ਚੁੱਕਿਆ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਬਾਟਮ ਮਸਲੀਨ ਦੀ, ਸਿਰਫ ਪ੍ਰਾਈਸ ਰਹਿਣੀ ਅੱਜ ਦੀ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਤਮੰਨਾ ਬ੍ਰਾਂਡ ਦੀ ਬਰਬਰੀ ਲੈ ਸਕਦੇ ਹੋ। ਸਟੈਂਪ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਸਟੈਂਪ ਚੈੱਕ ਕਰ, ਸਾਰੇ ਸੂਟ ਤਮੰਨਾ ਦੀ ਰਹਿਣੇ ਅੱਜ ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਰਬਰੀ ਦਾ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਮੁਲਾਇਮ ਸੌਫਟ ਬਰਬਰੀ ਹੈ ਜੀ, ਬਿਲਕੁਲ ਮੁਲਾਇਮ। ਲਓ ਜੀ, ਇਹ ਚੈੱਕ ਕਰੋ ਜੀ, ਇਹ ਵੀ ਸਵਿਸ ਜਾਰਜਟ ਦੇ ਵਿੱਚ ਰਹੂਗਾ ਜੀ। ਤਮੰਨਾ ਬ੍ਰਾਂਡ ਹੈ ਜੀ, ਸਵਿਸ ਜਾਰਜਟ ਦੇ ਵਿੱਚ ਰਹਿਣਾ। ਚੈੱਕ ਕਰੋ, ਸਿਰਫ ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਨਾਲ ਮਸਲੀਨ ਦੀ ਬਾਟਮ ਸਾਢੇ ਅੱਠ ਸੌ ਦੇ ਵਿੱਚ। ਸਿਰਫ ਇੱਕ ਦਿਨ ਦੀ ਆਫਰ ਹੈ ਜੀ ਇਹਨਾਂ ਸੂਟਾਂ ਤੇ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਇਹ ਰਹੂਗਾ ਜੀ ਮਸਕ ਗਲਾਸ ਸਿਲਕ, ਠੀਕ ਹੈ ਜੀ। ਮਸਕ ਗਲਾਸ ਸਿਲਕ ਦਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਚੈੱਕ ਕਰੋ ਜੀ ਸੂਟ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ ਮਸਲੀਨ ਦੀ ਤੇ ਪ੍ਰਾਈਸ ਰਹਿਣਾ ਜੀ ਇਹਦਾ ਸਿਰਫ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਠੀਕ ਹੈ ਜੀ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਜੇ ਕੱਲੀ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਹਾਨੂੰ ਕੱਲੀ ਸ਼ਰਟ ਪੀਸ ਵੀ ਦੇ ਸਕਦੇ ਹਾਂ ਜੀ, ਠੀਕ ਹੈ ਜੀ। ਮੈਚਿੰਗ ਬਾਟਮ ਨਾਲ ਨੌ ਸੌ ਦਾ ਸੂਟ ਰਹੂਗਾ।
ਲਓ ਜੀ, ਅੱਗੇ ਰਹੂਗਾ ਨਿਓਨ ਮਹਿੰਦੀ ਕਲਰ। ਨਿਓਨ ਮਹਿੰਦੀ ਕਲਰ ਸੂਟ ਆਉਣਾ ਬਰਬਰੀ ਦੇ ਵਿੱਚ। ਲਓ ਜੀ, ਇਹ ਬਰਬਰੀ ਦੇ ਵਿੱਚ ਰਹੂਗਾ ਜੀ ਨਿਓਨ ਮਹਿੰਦੀ ਕਲਰ। ਚੈੱਕ ਕਰੋ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹਦੇ ਦੋ ਸੂਟ ਅਵੇਲੇਬਲ ਹੈ ਸਾਡੇ ਕੋਲੇ। ਨਾਲ ਰਹਿਣੀ ਹੈ ਮਸਲੀਨ ਦੀ ਬਾਟਮ ਨਿਓਨ ਮਹਿੰਦੀ ਦੀ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਦੇ ਰਹੇ ਆ ਸਿਰਫ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਬਰਬਰੀ ਦਾ ਸੂਟ ਲੈ ਸਕਦੇ ਹੋ ਜੀ। ਬਾਰਾਂ ਤੇਰਾਂ ਸੌ, ਪੰਦਰਾਂ ਸੌ ਵਾਲਾ ਸੂਟ ਅੱਜ ਵੱਡੀ ਆਫਰ ਦੇ ਵਿੱਚ ਮਿਲ ਰਿਹਾ ਤੁਹਾਨੂੰ। ਠੀਕ ਹੈ ਜੀ। ਲਓ ਜੀ, ਇਹ ਵੀ ਪ੍ਰਿੰਟ ਰਹਿਣਾ ਤਮੰਨਾ ਦਾ। ਲਓ ਜੀ, ਇਹ ਰਹੂਗਾ ਸਵਿਸ ਜਾਰਜਟ ਦੇ ਵਿੱਚ ਰਹੂਗਾ ਜੀ। ਸਵਿਸ ਜਾਰਜਟ ਦੇ ਵਿੱਚ ਰਹਿਣਾ ਜੀ ਇਹ ਵਾਲਾ ਸੂਟ। ਲਓ, ਪ੍ਰਿੰਟ ਬਹੁਤ ਹੀ ਪਿਆਰਾ ਜਿਹਾ, ਨਾਲ ਤੁਸੀਂ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਨਾਲ ਲੈ ਸਕਦੇ ਹੋ ਬਾਟਮ। ਪ੍ਰਾਈਸ ਸਾਢੇ ਅੱਠ ਸੌ। ਡਾਰਕ ਬਾਟਮ ਵੀ ਲੈ ਸਕਦੇ ਹੋ, ਲਾਈਟ ਬਾਟਮ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਪ੍ਰਾਈਸ ਰਹਿਣਾ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਲਓ ਜੀ, ਇਹ ਵਾਲਾ ਸੂਟ ਰਹੂਗਾ ਜੀ। ਲਓ ਜੀ, ਇਹ ਆਲ ਓਵਰ ਸੂਟ ਰਹੂਗਾ ਜੀ। ਠੀਕ ਹੈ ਜੀ, ਸਵਿਸ ਜਾਰਜਟ ਦੇ ਵਿੱਚ ਆਲ ਓਵਰ ਸੂਟ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਇਹਦੀ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋ। ਜੇਕਰ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਕੱਲੀ ਸ਼ਰਟ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਸਵਿਸ ਜਾਰਜਟ ਦੇ ਵਿੱਚ ਰਹਿਣਾ।
ਅਗਲਾ ਸੂਟ ਚੈੱਕ ਕਰੋ ਜੀ, ਇਹ ਆਫ ਵਾਈਟ ਦੇ ਵਿੱਚ ਹੈ, ਸਵਿਸ ਜਾਰਜਟ ਰਹੂਗੀ, ਆਫ ਵਾਈਟ ਦੀ ਨਾਲ ਮਸਲੀਨ ਦੀ ਰਹਿਣੀ ਹੈ ਜੀ ਬਾਟਮ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਸਾਢੇ ਅੱਠ ਸੌ। ਸਵਿਸ ਜਾਰਜਟ ਹੈ, ਬਿਲਕੁਲ ਪਿਓਰ ਓਰੀਜਨਲ ਵਾਲਾ ਜਾਰਜਟ ਹੈ। ਪੂਰੀ ਸ਼ਰਟ ਉੱਪਰ ਆਰੀ ਵਰਕ ਹੋਇਆ, ਚੈੱਕ ਕਰ ਸਕਦੇ ਹੋ। ਨਾਲ ਤੁਹਾਨੂੰ ਆਫ ਵਾਈਟ ਦੀ ਮਿਲਣੀ ਹੈ ਜੀ ਬਾਟਮ, ਆਫ ਵਾਈਟ ਦੇ ਵਿੱਚ ਰਹੂਗਾ ਜੀ ਤੇ ਸਾਢੇ ਅੱਠ ਸੌ ਰਹਿਣ ਵਾਲੀ ਇਹਦੀ ਪ੍ਰਾਈਸ।
ਅਗਲਾ ਸੂਟ ਚੈੱਕ ਕਰੋ ਜੀ, ਬਰਬਰੀ ਦੇ ਵਿੱਚ ਰਹੂਗਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਦੀ। ਬਰਬਰੀ ਦੇ ਵਿੱਚ ਰਹਿਣਾ, ਸਿਰਫ ਨੌ ਸੌ ਦੇ ਵਿੱਚ ਸੂਟ ਲੈ ਸਕਦੇ ਹੋ। ਮੈਚਿੰਗ ਮੈਚਿੰਗ ਸੂਟ ਲੈ ਸਕਦੇ ਹੋ ਸਿਰਫ ਨੌ ਸੌ ਦੇ ਵਿੱਚ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਰਬਰੀ ਦੇ ਵਿੱਚ ਰਹਿਣਾ, ਨਿਓਨ ਮਹਿੰਦੀ ਕਲਰ ਦੇ ਵਿੱਚ, ਪ੍ਰਿੰਟ ਬਹੁਤ ਹੀ ਪਿਆਰਾ ਜਿਹਾ। ਇਹ ਵੀ ਦੋ ਸੂਟ ਮਿਲ ਜਾਣਗੇ ਤੁਹਾਨੂੰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ ਜੀ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਨਿਓਨ ਮਹਿੰਦੀ ਕਲਰ ਦੀ। ਠੀਕ ਹੈ ਜੀ, ਅੱਜ ਦੀ ਵੱਡੀ ਆਫਰ ਸਿਰਫ, ਲਓ ਜੀ, ਨੌ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਬਰਬਰੀ ਦੇ ਸਾਡੇ ਕੋਲੋਂ। ਇਹ ਵਾਲੀ ਰਹਿਣੀ ਮਸਲੀਨ ਦੀ ਨਾਲ ਬਾਟਮ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਅੱਜ ਦੇ, ਇੱਕ ਦਿਨ ਦੇ ਲਈ ਆਫਰ ਹੈ ਤੁਹਾਡੇ ਵਾਸਤੇ। ਲਓ ਜੀ, ਇਹ ਕੇਵਲ ਤੁਹਾਡੇ ਵਾਸਤੇ ਲੈ ਕੇ ਲੈ ਕੇ ਆਏ ਆ, ਜਿਵੇਂ ਅੱਗੇ ਕਰੂਏ ਦਾ ਤਿਉਹਾਰ ਆ ਰਿਹਾ, ਠੀਕ ਹੈ ਜੀ, ਫੈਸਟ ਫੈਸਟੀਵਲ ਸੀਜ਼ਨ ਆ ਰਿਹਾ ਤੇ ਐਦਾਂ ਥੋੜੇ ਜਿਹੇ ਪਾਰਟੀ ਵੇਅਰ ਸੂਟ ਵੀ ਲੈ ਕੇ ਆਏ ਆ। ਚੈੱਕ ਕਰੋ ਜੀ, ਇਹ ਵਾਲੇ ਸੂਟ ਰਹਿਣਗੇ ਹੈਂਡ ਵਰਕ ਦੇ ਵਿੱਚ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਚੈੱਕ ਕਰੋ ਜੀ, ਗਲਾਸ ਮਸਕ ਗਲਾਸ ਔਰਗੈਂਜ਼ਾ ਦੇ ਉੱਪਰ ਸੂਟ ਰਹਿਣੇ ਆ ਜੀ ਇਹ ਵਾਲੇ। ਪੂਰਾ ਆਰੀ ਵਰਕ ਦੀ ਸ਼ਰਟ ਹੈ, ਫਰੰਟ ਬੈਕ ਸੇਮ ਆਉਣ ਵਾਲੀ ਹੈ ਜੀ। ਪੂਰੀ ਸ਼ਰਟ ਉੱਪਰ ਆਰੀ ਵਰਕ ਹੋਇਆ, ਠੀਕ ਹੈ ਜੀ, ਚਿਕਨ ਸਿੱਪੀ ਵਰਕ ਹੋਇਆ, ਪੂਰਾ ਥ੍ਰੈਡ ਹੋਇਆ ਜੀ। ਦੇਖੋ, ਚੈੱਕ ਕਰੋ ਜੀ, ਸ਼ਰਟ ਦੇ ਉੱਪਰ ਪੂਰਾ ਹੈਂਡ ਵਰਕ ਹੋਇਆ ਜੀ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਤੇ ਨਾਲ ਤੁਹਾਨੂੰ ਬਾਟਮ ਮਿਲਣੀ ਹੈ। ਲਓ ਜੀ, ਨੈਚੁਰਲ ਪਿਓਰ ਕਰੇਪ ਦੀ ਹੀ ਨਾਲ ਤੁਹਾਨੂੰ ਬਾਟਮ ਲਾਈ ਅਸੀਂ।
ਠੀਕ ਹੈ ਜੀ, ਨੈਚੁਰਲ ਪਿਓਰ ਕਰੇਪ ਦੀ ਬਾਟਮ ਲਾਈ ਆ। ਪ੍ਰਾਈਸ ਇਹਦਾ ਰਹਿਣਾ ਅਠਾਈ ਸੌ ਰੁਪਏ। ਅਠਾਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਜਦੋਂ ਤੁਸੀਂ ਇਹਨੂੰ ਸੂਟ ਨੂੰ ਰੈਡੀ ਕਰੋਗੇ ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਜੀ ਸੂਟ ਦੀ ਐਦਾਂ ਦੀ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਇਹਦੇ ਉੱਪਰ ਡਿਜ਼ਾਈਨ ਕਰਨ ਦੀ ਲੋੜ ਨਹੀਂ, ਸਿੰਪਲ ਸੋਬਰ ਸੂਟ ਬਣਨਾ ਬਹੁਤ ਹੀ ਜ਼ਿਆਦਾ ਪਿਆਰਾ। ਕਲਰ ਤੁਹਾਨੂੰ ਦਿਖਾ ਦਿੰਦੀ ਆ ਜਿਹਦੇ ਵਿੱਚ ਕਿਹੜੇ ਕਿਹੜੇ ਕਲਰ ਸਾਡੇ ਕੋਲੇ ਅਵੇਲੇਬਲ ਹੈ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ ਜੀ। ਲਓ, ਇਹ ਆਉਣਾ ਵਾਈਨ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸ਼ਰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਬਣੀ ਹੋਈ ਹੈ, ਪੂਰੀ ਆਰੀ ਵਰਕ ਵਾਲੀ ਸ਼ਰਟ ਹੈ ਜੀ, ਹੈਂਡ ਵਰਕ ਹੋਇਆ ਪੂਰੀ ਸ਼ਰਟ ਉੱਪਰ, ਫਰੰਟ ਬੈਕ ਸੇਮ ਆਊਗਾ ਤੇ ਇਹ ਵਾਲੀ ਨੈਚੁਰਲ ਕਰੇਪ ਦੀ ਰਹਿਣੀ ਹੈ ਜੀ। ਇਹਦੇ ਨਾਲ ਬਾਟਮ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਪ੍ਰਾਈਸ ਇਹਦੀ ਰਹਿਣੀ ਹੈ ਅਠਾਈ ਸੌ ਰੁਪਏ। ਠੀਕ ਹੈ ਜੀ, ਆਉਂਦੇ ਤੁਸੀਂ ਕਰੂਏ ਦੇ ਤਿਉਹਾਰ ਲਈ ਇਦਾਂ ਦੇ ਸੂਟ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ ਆਪਣੇ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇੱਕ ਇਹ ਵਾਲਾ ਸੂਟ ਆਊਗਾ ਜੀ ਇਹਦੇ ਵਿੱਚ। ਲਓ ਜੀ, ਬਹੁਤ ਹੀ ਪਿਆਰਾ ਸੂਟ ਹੈ, ਚੈੱਕ ਕਰੋ ਜੀ, ਸ਼ਰਟ ਚੈੱਕ ਕਰੋ ਜੀ, ਪੂਰੀ ਸ਼ਰਟ ਉੱਪਰ ਹੈਂਡ ਵਰਕ ਹੈ ਜੀ, ਫਰੰਟ ਬੈਕ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਨਾਲ ਬਾਟਮ, ਨੈਚੁਰਲ ਕਰੇਪ ਦੀ ਬਾਟਮ ਲਗਾਈ ਹੈ ਤੇ ਪ੍ਰਾਈਸ ਸਿਰਫ ਰਹਿਣ ਵਾਲਾ ਜੀ ਇਹ ਵਾਲੀ ਸ਼ਰਟ ਦਾ, ਸੂਟ ਦਾ, ਕੰਪਲੀਟ ਸੂਟ ਦਾ ਅਠਾਈ ਸੌ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀ, ਦੂਸਰਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਹੈ। ਇਹਦੇ ਵਿੱਚ ਆਹ ਵਾਲਾ ਕਲਰ ਆਊਗਾ ਜੀ ਥੋੜਾ ਜਿਹਾ ਵਾਈਨ ਜਿਹਾ, ਇਹਦੇ ਵਿੱਚ ਥੋੜਾ ਜਿਹਾ ਆਹ ਵਾਲਾ ਕਾਪਰ ਜਿਹਾ ਕਲਰ ਆ ਰਿਹਾ। ਠੀਕ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ। ਇਹਦੀ ਬਾਟਮ ਚੈੱਕ ਕਰੋ, ਬਹੁਤ ਪਿਆਰੀ ਜੀ ਬਾਟਮ ਲੱਗੀ ਹੋਈ ਇਹਦੇ ਨਾਲ ਤੇ ਪ੍ਰਾਈਸ ਇਹਦਾ ਅਠਾਈ ਸੌ ਰੁਪਏ ਰਹਿਣ ਵਾਲਾ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵੀ ਨੈਚੁਰਲ ਕਰੇਪ ਦੀ ਬਾਟਮ ਹੈ ਤੇ ਇਹ ਵਾਲੀ ਲੱਗੀ ਇਹਦੇ ਨਾਲ ਸ਼ਰਟ। ਠੀਕ ਹੈ ਜੀ, ਚਨੂਨ ਦੀ ਸ਼ਰਟ ਹੈ, ਹੈਂਡ ਵਰਕ ਦੀ ਸ਼ਰਟ ਰਹਿਣੀ ਹੈ ਜੀ, ਪਿਓਰ ਚਨੂਨ ਦੇ ਵਿੱਚ ਬਾਂਧਨੀ ਪ੍ਰਿੰਟ ਦੇ ਵਿੱਚ ਸ਼ਰਟ ਰਹਿਣੀ ਹੈ, ਹੈਂਡ ਵਰਕ ਦੀ ਸ਼ਰਟ ਹੈ। ਪ੍ਰਾਈਸ ਇਹਦਾ ਰਹਿਣਾ ਅਠਾਰਾਂ ਸੌ ਰੁਪਏ। ਇਹ ਵਾਲਾ ਸੂਟ ਤੁਹਾਨੂੰ ਅਠਾਰਾਂ ਸੌ ਦੇ ਵਿੱਚ ਮਿਲਣ ਵਾਲਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।